ਉਹ ਤਾਂ ਹਸਪਤਾਲ ਚ ਆ ਵੀਰੇ, ਜਿਹਦੇ ਜ਼ਿਆਦਾ ਸੱਟਾਂ ਨੇ ਸਾਡੇ ਦੋ ਬੰਦਿਆਂ ਦੇ।
ਇਹ ਜਿਹੜਾ ਗੱਡੀ ਵਾਲਾ ਉਹ ਹਸਪਤਾਲ।
ਆ ਤੂੰ ਵੀ ਦਿਖਾ ਦੇ ਮਾੜੀ ਸੱਟ ਤੇ ਜਾ ਚੱਕ ਕੇ।
ਉਹਦਾ ਵੀ ਭਾਈ ਮਰੀਜ਼ ਤਾਂ ਭੇਜ ਤੇ ਉਹ।
ਤਿਆਰ ਕਰਾ ਕੇ ਆ ਰਿਹਾ।
ਮੂੰਹ ਕਰ ਲਾ ਬਈ ਇੱਧਰ ਮਾੜਾ ਜਿਹਾ।
ਹੋ ਜਾ ਇੱਧਰ ਨਾਲ। ਆ ਜਾ ਵੇ।
ਇਹ ਜੀ ਕਿੰਨੀ ਕੁ ਭੁੱਖ ਲੱਗੀ ਜੀ ਤੁਹਾਨੂੰ?
ਹੋਰ।
ਆਏ ਪੰਜ ਦਾ ਵੀ ਇਹਨਾਂ ਦੀ ਆਈ ਜਾਊਗਾ ਵੀ ਖਾਮਣੀ ਇਹਨਾਂ ਦੀ ਹੀ ਨੇ, ਬੰਦਾ ਬਦਲ ਕੇ ਹੋਵੇ ਨਾ।
ਬੰਦਾ ਬਦਲ ਕੇ ਤਾਂ ਹੋਇਆ ਕਰੋ ਆਪਦੀ ਗੱਡੀ ਕੋ, ਆਪਦਾ ਬੰਦਾ ਤਾਂ ਹੋਇਆ ਹੈ ਵੀ ਸਿੱਧਾ ਜੀ ਜਮੀ।
ਸਰਟੀਫਿਕੇਟ ਸਰਟੀਫਿਕੇਟ ਹੈ ਇਹਦਾ ਗੁੱਗਰ ਹੈ।
ਚੱਲ ਚੜਾ ਲਾ, ਚੜਾ ਲਾ, ਚੜਾ ਲਾ।
ਚੜਾ ਲਾ ਬਾਈ।
ਚੜਾ ਲਾ।
ਚੜਾ ਲਾ ਬੰਦਾ, ਚੜਾ ਲਾ।
ਇਹ ਬੜੇ ਸੁੱਤੇ ਪਏ ਦਬੇ ਆ ਜੀ।
ਸਾਨੂੰ ਆ ਕੇ ਗੱਲ ਤਾਂ ਕਰੋ ਤੁਸੀਂ ਵੀ ਭਾਈ ਜਾਓ ਘਰੇ।
ਸਾਨੂੰ ਕਹਿ ਲਓ ਭਾਈ ਸਪੈਸ਼ਲ ਨਹੀਂ ਬਣਨੀ, ਜਾਓ ਲੈ ਗੱਲ।
ਇੱਧਰ ਦੇਖੀ।
ਗੱਡੀਆਂ ਤਾਂ 16 17 ਭੰਤੀਆਂ ਜੀ। ਸਾਨੂੰ ਤਾਂ ਸੁੱਤੇ ਪਏ ਨੂੰ ਢਾਹ ਲਿਆ ਜੀ। ਆ ਤੂੰ ਵੀ ਦਿਖਾ ਦੇ ਮਾੜੀ ਸੱਟ ਤੇ ਜਾ ਚੱਕ ਕੇ।
ਉਹਦਾ ਵੀ ਭਾਈ ਮਰੀਜ਼ ਤਾਂ ਭੇਜ ਤੇ ਉਹ।
ਤਿਆਰ ਕਰਾ ਕੇ ਆ ਰਿਹਾ।
ਆ ਜਾ ਵੇ।
ਇਹ ਜੀ ਕਿੰਨੀ ਕੁ ਭੁੱਖ ਲੱਗੀ ਜੀ ਤੁਹਾਨੂੰ?
ਹੋਰ।
ਆਏ ਪੰਜ ਦਾ ਵੀ ਇਹਨਾਂ ਦੀ ਆਈ ਜਾਊਗਾ ਵੀ ਖਾਮਣੀ ਇਹਨਾਂ ਦੀ ਹੀ ਨੇ, ਬੰਦਾ ਬਦਲ ਕੇ ਹੋਵੇ ਨਾ।
ਬੰਦਾ ਬਦਲ ਕੇ ਤਾਂ ਹੋਇਆ ਕਰੋ ਆਪਦੀ ਗੱਡੀ ਕੋ, ਆਪਦਾ ਬੰਦਾ ਤਾਂ ਹੋਇਆ।
ਔਰ ਇਹ ਕਹਿੰਦੇ ਰਾੜ ਮਾਰੀ ਆ।
ਪਾਈਆਂ ਪਈਆਂ ਨੇ ਉਹ ਤਾਂ।
ਗੱਡੀਆਂ ਤਾਂ 16 17 ਭੰਤੀਆਂ ਜੀ।
ਉਹ ਦੇਖੋ ਜੀ ਸਾਰੇ, ਸਾਰੇ ਆ ਜਾਓ, ਇਕੱਠੇ ਹੋ ਕੇ।
ਨਾਲ ਵਾਲੀਆਂ ਵੀ ਦੇਖੋ। ਆਇਓ ਆਇਓ ਆਇਓ।
ਮੂੰਹ ਕਰ ਲਾ ਬਾਈ ਇੱਧਰ ਮਾੜਾ ਜਿਹਾ।
ਹੋ ਜਾ ਇੱਧਰ ਨਾਲ।
ਲੈ ਬਾਈ, ਇੰਨਾ ਧੱਕਾ ਹੋਇਆ ਸਾਡੇ ਨਾਲ ਭੈਣ ਚੋ।
ਹਜੇ ਜਿਹਦੇ ਜ਼ਿਆਦਾ ਸੱਟਾਂ ਲੱਗੀਆਂ ਨੇ ਉਹ ਹਸਪਤਾਲ ਭੇਜੇ ਨੇ।
ਉਹ ਵਿਚਾਰੇ ਹਸਪਤਾਲ 'ਚ ਪਏ ਨੇ, ਦੋ ਤਿੰਨ ਹੋਇਆ, ਬਿਲਕੁਲ ਧੱਕਾ ਹੋਇਆ ਸਾਡੇ ਨਾਲ।
ਐਂ ਰੱਖੇ ਬਾਈ, ਐਂ ਰੱਖੇ। ਇੱਧਰ ਦੇਖੀ ਪੁੱਤ ਓਏ।
ਇਹਦਾ ਬਕਾਇਦਾ ਸਰਟੀਫਿਕੇਟ ਬਣਿਆ ਹੁੰਦਾ ਇਹਦਾ। ਘਰੇ ਪਿਆ।
ਨਾਲ ਹੋਏ ਸਾਰੇ ਜਣੇ ਇੱਧਰ।
ਆਜੋ ਆਜੋ, ਲੱਗੇ ਲੱਗੇ ਹੋ।
ਆਹੋ ਜੀ, ਨਾਲ ਹੋ ਲੱਗੇ।
ਧੱਕਾ ਹੋਇਆ ਸਾਡੇ ਨਾਲ, ਸਰੇਆਮ ਧੱਕਾ।
ਕੋਈ ਨੀ।
ਸਾਨੂੰ ਕਹਿ ਦਿੰਦੇ ਸੀ ਗੱਡੀਆਂ ਲੋਡ ਨਹੀਂ ਕਰਦੇ ਤੇ ਸਾਡਾ ਸਰੇਆਮ ਧੱਕਾ ਹੋਇਆ।
ਆ ਇਹਦੇ ਦੇਖ ਲੈ ਜੀ ਇੱਧਰ ਮੁੰਡੇ ਦੇ
ਇਹ ਰਾੜਾਂ ਮਾਰੀਆਂ ਬਾਈ, ਰਾੜਾਂ।
ਮੂਹਰੇ ਨਾ ਆਇਓ ਬਾਈ, ਐਂ ਰਿਹਾ।
ਆ ਦੇਖਾ, ਰੋੜੇ ਮਾਰੇ ਨੇ, ਆ ਰੋੜੇ ਲੱਗੇ ਹੋਏ ਨੇ,
ਰੋੜਾ ਵਿੱਚ ਹੀ ਪਿਆ ਰਹਿਣ ਦੇ।
ਉਹ ਤਾਂ ਹੀ ਦਿਖਾਇਆ ਬਾਈ ਨੂੰ।
ਹਾਂ,
ਆ ਰੋੜੇ ਮਾਰੇ ਨੇ, ਸਾਡੇ ਬੰਦਿਆਂ ਦੇ ਰੋੜੇ ਮਾਰੇ ਨੇ। ਵਾਲਾ ਕੰਮ ਨੇ ਮਾਲਕ ਨਵੀਂ ਗੱਡੀ ਭੰਨੀ ਖੜੀ ਆ, ਦੱਸ ਦਿੰਦੇ ਅਸੀਂ ਨਹੀਂ।
ਕੋਈ ਨੀ, ਕੋਈ ਨੀ, ਲੰਘ ਜਾ ਬਾਈ।
ਔਰ
ਗੱਡੀਆਂ ਤਾਂ 16 17 ਭੰਤੀਆਂ ਜੀ।
ਉਹ ਦੇਖੋ ਜੀ ਸਾਰੇ, ਸਾਰੇ ਆ ਜਾਓ, ਇਕੱਠੇ ਹੋ ਕੇ।
ਨਾਲ ਵਾਲੀਆਂ ਵੀ ਦੇਖੋ। ਆਇਓ ਆਇਓ ਆਇਓ। ਆ ਤੂੰ ਵੀ ਦਿਖਾ ਦੇ ਮਾੜੀ ਸੱਟ ਤੇ ਚੱਕ ਕੇ।
ਪਤਾ ਨਹੀਂ ਭਾਈ, ਮਰੀਜ਼ ਤਾਂ ਭੇਜ ਤੇ ਹੋ ਤਾਂ ਜਿੰਨੀ ਗੱਲ ਕਰੀ ਆਪਣਾ ਫਾਇਦਾ ਹੀ ਆ। ਹਾਂ, ਬੰਦੇ ਕਾਹਦੇ ਤੇ ਫਾਇਦਾ ਰਹੂਗੇ ਉਹਦਾ ਜਾਂ 10 12।
ਕੋਈ ਨੀ, ਕੋਈ ਨੀ, ਲੰਘ ਜਾ ਬਾਈ।
ਦੇਖੀ ਮਾੜਾ ਜਿਹਾ ਇੱਧਰ ਬਾਈ।
ਰਹਿਣ ਵਾਲਾ ਕੰਮ ਦਾ ਬਾਦਲ ਨਵੀਂ ਗੱਡੀ ਭੰਨੀ ਖੜੀ ਆ। ਇਹ ਰਾੜਾਂ ਮਾਰੀਆਂ ਬਾਈ, ਰਾੜਾਂ।
ਮੂਹਰੇ ਨਾ ਆਇਓ ਬਾਈ, ਆਏ ਰਹੇ।
ਆ ਰੋੜੇ ਲੱਗੇ ਹੋਏ ਨੇ।
ਰੋੜਾ ਵਿੱਚ ਹੀ ਪਿਆ ਰਹਿਣ ਦੇ।
ਉਹ ਤਾਂ ਹੀ ਦਿਖਾਇਆ ਬਾਈ ਨੂੰ।
ਹਾਂ।
ਆ ਰੋੜੇ ਮਾਰੇ ਨੇ, ਸਾਡੇ ਬੰਦਿਆਂ ਦੇ ਰੋੜੇ ਮਾਰੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਟਰੱਕਾਂ ਦੀ ਤੋੜ ਭੰਨ ਹੋਈ ਹੈ ਤੇ ਡਰਾਈਵਰ ਦੀ ਕੁੱਟਮਾਰ ਹੋਈ ਹੈ?
ਹਾਂਜੀ ਹਾਂਜੀ ਹਾਂਜੀ।
ਕੀ ਮਾਮਲਾ ਕੀ ਹੈ ਬਾਈ ਇਹ?
ਮਾਮਲਾ ਜੀ ਮੇਰੇ ਭਤੀਜੇ ਦਾ ਮਨਿੰਦਰ ਸਿੰਘ ਆ ਜੀ, ਇਹਨਾਂ ਦੇ ਨਾਮ ਤੇ ਅਸੀਂ ਇੱਕ ਟੈਂਡਰ ਲਿਆ ਜੀ FCI ਤੋਂ, ਤੇ ਉਸ ਦਿਨ ਤੋਂ ਹੀ ਇਹ ਸਾਨੂੰ ਪਰੇਸ਼ਾਨ ਕਰ ਰਹੇ ਨੇ। ਅਸੀਂ ਹਾਈ ਕੋਰਟ ਦੇ ਵਿੱਚੋਂ ਸਿਕਿਉਰਿਟੀ ਦੇ ਆਰਡਰ ਵੀ ਹੋਏ ਹੋਏ ਨੇ ਸਾਡੇ ਪੁਲਿਸ ਪ੍ਰੋਟੈਕਸ਼ਨ ਦੇ, ਪਰ ਸਾਡੀਆਂ ਇੱਕ ਦੋ ਸਾਲਾਂ ਭਰਨ ਤੋਂ ਬਾਅਦ ਅੱਜ ਸਵੇਰ ਸਵੇਰੇ ਤਕਰੀਬਨ 6 ਤੇ 6:30 ਦਾ ਦਰਮਿਆਨ ਮੇਰੇ ਡਰਾਈਵਰ ਗੱਡੀਆਂ ਸੁੱਤੇ ਪਏ ਸੀਗੇ। ਗੱਡੀਆਂ ਅਸੀਂ ਰਾਤ ਨੂੰ ਹੀ ਭੇਜ ਦਿੰਦੇ ਹੁੰਦੇ ਹਾਂ ਇੱਥੇ ਸਪੈਸ਼ਲ ਭਰਨ ਵਾਸਤੇ। ਇਹਨਾਂ ਸੁੱਤੇ ਪਿਆਂ ਤੇ ਉੱਤੇ ਉਹਨਾਂ ਨੇ ਕਾਤਲਾਨਾ ਹਮਲਾ ਕਰਤਾ ਜੀ ਉਹਨਾਂ ਨੇ, ਤੇ ਗੱਡੀਆਂ ਦੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਸਾਡਾ ਲੱਖਾਂ ਰੁਪਈਆਂ ਦਾ ਨੁਕਸਾਨ ਕਰਤਾ ਜੀ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੋਏ ਇਹਦੇ ਵਿੱਚ?
ਸਾਡੇ 5-6 ਬੰਦੇ ਦਾ ਜ਼ਖਮੀ ਨੇ ਜੀ, ਦੋ ਕੁ ਹਸਪਤਾਲ ਗਏ ਪਏ ਨੇ ਜੀ, ਕਈਆਂ ਦੇ ਗੁੱਝੀਆਂ ਸੱਟਾਂ ਨੇ ਜੀ।
ਇਹ ਗੱਡੀਆਂ ਕਿੱਧਰੋਂ ਕਿੱਥੇ ਆਈਆਂ ਸੀ, ਕਾਹਦੇ ਵਾਸਤੇ ਲਿਆਂਦੀਆਂ ਗਈਆਂ ਸੀ?
ਇਹ ਗੱਡੀਆਂ ਸਪੈਸ਼ਲ ਭਰਨੀ ਸੀ ਜੀ, ਅੱਜ ਸਪੈਸ਼ਲ ਲੱਗੀ ਹੋਈ ਸੀ ਜੀ, ਭਦੌੜ ਤੋਂ ਤਪੇ ਭਰਨੀ ਸੀ ਜੀ ਸਪੈਸ਼ਲ, ਭਦੌੜ ਦੀ FCI ਦੀ ਸਪੈਸ਼ਲ ਸੀ ਜੀ।
ਮੰਗ ਕੀ ਕਰਦੇ ਹੋ?
ਮੰਗਦਾ ਜੀ ਕਾਨੂੰਨੀ ਕਾਰਵਾਈ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਸ ਕਾਰਵਾਈ ਵਾਸਤੇ ਅਸੀਂ ਹੁਣ ਜਾ ਰਹੇ ਹਾਂ ਜੀ। ਮੈਂ ਪਹਿਲਾਂ ਤਾਂ ਆਪਣੇ ਬੰਦਿਆਂ ਜਿਨ੍ਹਾਂ ਦੇ ਸੱਟਾਂ ਸੁੱਟਾਂ ਵੱਜੀਆਂ ਨੇ ਉਹਨਾਂ ਦੇ ਦਾਖਲ ਕਰਾ ਕੇ ਆਇਆ ਜੀ, ਉਹਨਾਂ ਨੂੰ ਉਹਨਾਂ ਦੀ ਦਵਾਈ ਬੂਟੀ ਦਾ ਦੇਖਿਆ। ਕੁਛ ਮੇਰੇ ਡਰਾਈਵਰ ਇਹਨਾਂ ਨੇ ਭਜਾ ਭਜੂਤੇ ਸੀ, ਉਹਨਾਂ ਨੂੰ ਇਕੱਠੇ ਕੁੱਠੇ ਕੀਤਾ, ਪਤਾ ਕਰਿਆ ਕੌਣ ਕਿੱਥੇ ਆ, ਕੌਣ ਕਿੱਥੇ ਆ। ਇਹਨਾਂ ਨੂੰ ਹੁਣ ਇਕੱਠੇ ਕੁੱਠੇ ਕਰਕੇ ਹੁਣ ਇਹ ਤੋਂ ਬਾਅਦ ਮੈਂ ਨਾਲੇ ਥਾਣੇ ਵੀ ਜਾਂਦਾ ਤੇ SSP ਸਾਹਿਬ ਨੂੰ ਵੀ ਮਿਲਦੇ ਹਾਂ। ਤੇ ਰਾਤ ਅਸੀਂ ਫੋਨ ਜ਼ਰੂਰ ਕਰਿਆ ਸੀ ਇਸ SSP ਸਾਹਿਬ ਦੇ ਰੀਡਰ ਨੂੰ, ਉਹਨਾਂ ਨੂੰ ਅਸੀਂ ਦੱਸਤਾ ਸੀ ਵੀ ਕੱਲ੍ਹ ਨੂੰ ਸਾਡੀ ਸਪੈਸ਼ਲ ਲੱਗਣੀ ਹੈ, ਸੁਬਾਹ ਵਾਸਤੇ ਸਾਨੂੰ ਕੋਈ ਪੁਲਿਸ ਪ੍ਰੋਟੈਕਸ਼ਨ ਦਾ ਦੇ ਦਿਓ। ਤਕਰੀਬਨ 16 17 ਗੱਡੀਆਂ ਦੀ ਕਰ ਗਏ ਪੁਲਿਸ ਨੂੰ। 30 35 ਗੱਡੀਆਂ ਮੇਰੀਆਂ ਉੱਥੇ ਖੜ੍ਹੀਆਂ ਸੀ ਮੌਜੂਦ ਉੱਥੇ। 16 17 ਗੱਡੀਆਂ ਦਾ ਤਾਂ ਨੁਕਸਾਨ ਕਰਕੇ ਗਏ ਨੇ ਜੀ।
ਤੁਸੀਂ ਬਤੌਰ ਲਿਖਤੀ ਤੌਰ ਤੇ ਇੱਥੇ ਪਹੁੰਚੇ ਸੀਗੇ, ਤੁਹਾਡੇ ਕੋਲ ਟੈਂਡਰ ਸੀ?
ਹਾਂਜੀ, ਲਿਖਤੀ ਹੈ ਜੀ, ਆਰਡਰ ਨੇ ਜੀ ਸਾਡੇ ਕੋਲੇ ਟੈਂਡਰ ਦੇ ਜੀ, ਬਕਾਇਦਾ ਆਰਡਰ ਨੇ ਜੀ, ਕੋਰਟ ਦੇ ਵੀ ਆਰਡਰ ਨੇ ਜੀ ਸਾਡੇ ਕੋਲ। ਮੇਰੇ ਡਰਾਈਵਰਾਂ ਨੇ ਮੈਨੂੰ ਜਿਹੜਾ ਦੱਸਿਆ 30 ਤੋਂ 35 ਤੱਕ ਸੀ, ਵਿੱਚ ਉਹਨਾਂ ਦੇ ਪ੍ਰਧਾਨ ਦੱਸਿਆ ਇਹਨਾਂ ਨੇ ਵੀ ਉਹਨਾਂ ਦਾ ਇੱਕ ਮੁਨਸ਼ੀ ਆ, ਉਹਦਾ ਨਾਮ, ਕਈਆਂ ਬੰਦਿਆਂ ਦੇ ਮੂੰਹਾਂ 'ਤੇ ਰੁਮਾਲਾਂ ਰਮੂਲਾਂ ਵੀ ਲਪੇਟੀਆਂ ਹੋਈਆਂ ਸੀ।
ਮੂੰਹ ਬੰਨੇ ਹੋਏ ਸੀਗੇ ਜੀ।
ਰਵਨੀਤ ਸਿੰਘ। ਵੀਰੇ ਕਹਿਣਾ ਕੀ ਹੈ ਯਾਰ, ਦੇਖ ਲਾ ਹੁਣ ਗੁੰਡਾਗਰਦੀ ਹੋਈ ਹੈ ਨਜਾਇਜ਼ ਹੀ। ਅਸੀਂ ਸਪੈਸ਼ਲ ਭਰਨ ਆਏ ਸੀ ਤੇ ਆ ਦੇਖ ਲਓ ਭੰਨ ਤੋੜ ਕੀਤੀ, ਨਾਲੇ ਗੱਡੀਆਂ ਦੇ ਨਾਲੇ ਸਾਡੇ ਸੱਟਾਂ ਮਾਰੀਆਂ। ਵੀਰੇ ਬੰਦੇ ਹੋਣਗੇ ਘੱਟੋ ਘੱਟ 30 ਜਾਣੇ ਉਹ। ਕਹਿਣਾ ਕੀ ਹੈ ਬਸ ਹੁਣ ਇਹਨਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ। ਅਸੀਂ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਲੈ ਕੇ ਤੁਰੇ ਫਿਰਦੇ ਹਾਂ, ਕਿਸੇ ਗੱਲ ਨੂੰ ਹੀ ਤੁਰੇ ਫਿਰਦੇ ਹਾਂ, ਗੌਰਮੈਂਟ ਨੂੰ ਪੈਸਾ ਦਿੰਦੇ ਹਾਂ, ਗੌਰਮੈਂਟ ਹੀ ਸਾਡੇ ਨਾਲ ਧੱਕਾ ਕਰੀ ਜਾਂਦੀ ਹੈ। ਸਾਨੂੰ ਤਾਂ ਜਾਨੋਂ ਮਾਰ ਦੇਣਾ ਸੀ ਉਹਨਾਂ ਨੇ। ਤੇ ਵੀਰੇ ਮੈਂ ਹੈਗਾ ਇਸ ਟਾਈਮ ਭਦੌੜ ਹਸਪਤਾਲ ਦੇ ਵਿੱਚ, ਉਹਨਾਂ ਨੇ ਲੋਹੇ ਦੀ ਰਾੜਾਂ ਨਾਲ ਹਮਲਾ ਕੀਤਾ। ਜੇ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਹੈ ਤੇ ਉਹੀ ਜ਼ਿੰਮੇਵਾਰ ਆ। ਇੱਥੇ ਦਾ ਟਰੱਕ ਯੂਨੀਅਨ ਦਾ ਪ੍ਰਧਾਨ, ਉਹਦਾ ਮੁਨਸ਼ੀ, ਹੋਰ ਬੰਦੇ ਆ ਬਾਈ। ਮੰਗ ਵੀਰੇ ਹੁਣ ਬਈ ਕਾਰਵਾਈ ਹੋਣੀ ਚਾਹੀਦੀ ਆ। ਵੀਰੇ ਵਾਲੇ ਢੂਹੀ ਤੇ ਆ, ਪਿਸ਼ਾਬ ਵਾਲੀ ਜਗ੍ਹਾ ਤੇ ਲੱਗੀਆਂ ਨੇ, ਇੱਥੋਂ ਰੈਫਰ ਕਰ ਰਿਹਾ ਆ ਹਸਪਤਾਲ ਚੋਂ, ਆਹ ਵੱਖੀ ਤੇ ਆ। 16 ਗੱਡੀਆਂ ਦੀ ਤੋੜ ਭੰਨ ਕੀਤੀ ਗਈ ਆ।
ਮੇਰਾ ਨਾਮ ਨਜੀਰ ਮੁਹੰਮਦ ਹੈ ਜੀ। ਮਾਮਲਾ ਬਾਈ ਸਪੈਸ਼ਲ ਬਣਦਾ ਸੀਗਾ ਭਦੌੜ ਤੋਂ ਤਾਂ ਬਈ ਸਪੈਸ਼ਲ ਬਣਨਾ ਸੀ ਮਲੇਰਕੋਟਲੇ ਤੋਂ। ਅਸੀਂ ਕੱਲ੍ਹ ਸ਼ਾਮੀ ਆ ਕੇ ਇੱਥੇ ਆਪਣੇ ਗੋਦਾਮ ਦੇ ਮੂਹਰੇ ਆ ਕੇ ਖੜ੍ਹ ਗਏ ਸੀਗੇ ਸਾਰੀ ਰਾਤ। ਇਹਨਾਂ ਨੇ ਸਾਡੇ ਅਣਪਛਾਤੇ ਬੰਦਿਆਂ ਨੇ ਸੁੱਤੇ ਪਿਆਂ ਦੇ ਆ ਕੇ ਸੁਬਾਹ ਹਮਲਾ ਕਰਿਆ ਗਾ। ਸਾਡੀਆਂ ਗੱਡੀਆਂ ਦੀ ਭੰਨ ਤੋੜ ਕਰੀ ਆ, ਮੇਰੇ ਵੀ ਰਾੜ ਮਾਰੀ ਹੈਗੀ, ਬਾਕੀ ਹੋਰ ਬੰਦਿਆਂ ਦੇ ਕਈ ਦੇ ਸੱਟਾਂ ਲੱਗੀਆਂ ਸਾਡੇ। ਗੱਡੀਆਂ ਭੰਨ ਤੋੜ ਬਹੁਤ ਕਰੀ ਇਹਨਾਂ ਨੇ। ਤੇ ਇਹਨਾਂ ਗੁੰਡਿਆਂ ਦੇ ਨਾਲ ਨੱਥ ਪੈਣੀ ਚਾਹੀਦੀ ਆ। ਇਹ ਮੈਂ ਕਿਹਾ ਜੀ ਇਹਨਾਂ ਕੋਲੇ ਰਾੜਾਂ ਦੀਆਂ, ਲੋਹੇ ਦੀਆਂ, ਬਾਕੀ ਕਿਰਪਾਨਾਂ, ਡਾਂਗਾਂ ਡੂੰਗਾਂ ਬਹੁਤ ਕੁਛ ਸੀਗਾ। ਵੀ ਇੱਕ ਪਾਸੇ ਤਾਂ ਸਰਕਾਰ ਕਹਿੰਦੇ ਕੰਮ ਕਰੋ, ਅਸੀਂ ਮਹਿੰਗੇ ਭਾਅ ਦੀਆਂ ਗੱਡੀਆਂ ਲੈ ਕੇ ਇੱਥੇ ਪਾਵਾਂਗੇ, ਦੂਜੇ ਪਾਸੇ ਸਾਡੇ 'ਤੇ ਹਮਲਾ ਹੋ ਰਿਹਾ ਇਹ। ਜਾਂ ਜੋ ਕਿ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਜੀ। ਬੰਦੇ 30 35 ਬੰਦੇ ਅਣਪਛਾਤੇ ਬੰਦੇ ਸੀ, ਮੂੰਹ ਬੰਨੇ ਵਿੱਚ ਬੰਦਿਆਂ ਦੇ।
ਬਾਈ ਕੀ ਨਾਮ ਤੁਹਾਡਾ?
ਮਨਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਬਾਈ ਜੀ?
ਬਈ ਅਸੀਂ ਤਾਂ ਸਪੈਸ਼ਲ ਭਰਨ ਵਾਸਤੇ ਆਏ ਸੀਗੇ, ਗੱਡੀਆਂ 'ਚ ਸੁੱਤੇ ਪਏ ਸੀ ਜਾਂ ਸਵੇਰੇ ਆ ਕੇ ਗੱਡੀਆਂ ਭੰਨਣ ਲੱਗ ਗਏ, ਉੱਠ ਕੇ ਹਟਾਇਆ, ਉਠਾਉਣ ਦੇ ਬਾਅਦ ਉਹ ਤਾਂ ਉਹਨਾਂ ਨੇ ਰਾੜਾਂ ਰੂੜਾਂ ਮਾਰੀਆਂ ਜੀ।
ਹਾਂ, ਕਿੱਥੇ ਸੱਟ ਫੇਟ ਲੱਗੀ ਤੁਹਾਡੇ?
ਆਹ ਢੂਹੀ 'ਤੇ ਆ ਜੀ ਪਿੱਛੇ।
ਹੋਰ ਵੀ ਕੋਈ ਜ਼ਖਮੀ ਹੋਇਆ ਹੈਗਾ?
ਹੋਰ ਕਈ ਬੰਦੇ ਨੇ ਜੀ, ਸਾਡੇ 5-6 ਬੰਦੇ ਨੇ।
ਮੰਗ ਕੀ ਕਰਦੇ, ਨੁਕਸਾਨ ਹੋਇਆ ਜਿਹੜਾ?
ਮੰਗ ਤਾਂ ਜੀ ਇਨਸਾਫ ਦੀ ਹੋਈ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੁਹਾਡੇ ਸੱਟ ਕਿੱਥੇ ਵੱਜੀ ਹੈਗੀ ਹੈ?
ਮੇਰੇ ਢੂਹੀ 'ਤੇ ਆ ਜੀ ਪਿੱਛੇ।
ਕੀ ਕੁਛ ਮਾਰਿਆ ਉਹਨਾਂ ਨੇ?
ਆਹ ਰਾੜਾਂ ਮਾਰੀਆਂ ਜੀ।
ਹੋਰ ਵੀ ਕੋਈ ਜ਼ਖਮੀ ਹੈਗੇ?
ਹੋਰ ਵੀ ਹੈਗੇ ਆ ਜੀ, ਕਈ ਬੰਦੇ ਨੇ।
ਬਲਵੀਰ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ?
ਬਾਈ ਅਸੀਂ ਸਪੈਸ਼ਲ ਭਰਨ ਆਏ ਸੀਗੇ, ਉਹਨਾਂ ਨੇ ਸਵੇਰਿਓਂ 6 ਕੁ ਵਜੇ ਆ ਕੇ ਗੱਡੀਆਂ ਦੇ ਸ਼ੀਸ਼ੇ ਭੰਨਣ ਲੱਗ ਗਏ। ਜਦੋਂ ਅਸੀਂ ਨੇ ਕਿਹਾ ਬਾਈ ਕੀ ਗੱਲ ਹੋ ਗਈ, ਵੀ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਨਹੀਂ ਲਾਉਂਦੇ, ਜਦੋਂ ਅਸੀਂ ਗੱਡੀ 'ਚੋਂ ਥੱਲੇ ਉਤਰੇ ਉਹਨੇ ਮੇਰੇ ਇੱਧਰ ਢੂਹੀ 'ਤੇ ਡੰਡਾ ਮਾਰਿਆ ਜੀ। ਮੈਂ ਕਹਿੰਦਾ ਵਗ ਜਾਓ ਇੱਥੋਂ, ਕਹਿੰਦਾ ਨਹੀਂ ਤੁਹਾਨੂੰ ਮਾਰ ਦਾਂਗੇ ਅੱਜ, ਗਾਲਾਂ ਕੱਢਦੇ ਸੀਗੇ ਜੀ ਉੱਥੇ।
ਕਿੰਨੇ ਬੰਦੇ ਸੀਗੇ?
ਬੰਦੇ ਖਾਸੇ ਸੀਗੇ ਜੀ ਉਹ।
ਕੀ ਕੁਛ ਸੀਗਾ ਜੀ ਉਹਨਾਂ ਕੋਲ?
ਬੰਦੇ ਹੋਣਗੇ 30-35 ਬੰਦੇ ਹੋਣਗੇ ਜੀ ਉਹ।
ਕੀ ਕੁਛ ਸੀਗਾ ਉਹਨਾਂ ਕੋਲ ਜੀ?
ਉਹਨਾਂ ਕੋਲੇ ਰਾੜਾਂ ਸੀਗੀਆਂ ਜੀ, ਕਿਰਪਾਨਾਂ ਵੀ ਤੀ ਵਿੱਚ ਬੰਦਿਆਂ ਦੇ, ਮੂੰਹ ਲਪੇਟੇ ਦੀ, ਉਹਦੇ ਕਰਕੇ ਇੰਨਾ ਉਹ ਸਿਆਣ ਜੀ ਨਹੀਂ ਆਈ ਹੈਗੀ।
ਕਿੰਨੀਆਂ ਗੱਡੀਆਂ ਦੀ ਤੋੜ ਭੰਨ ਕੀਤੀ ਗਈ ਹੈ ਜੀ?
ਗੱਡੀਆਂ 16-17 ਗੱਡੀਆਂ ਦੇ ਸ਼ੀਸ਼ੇ ਭੰਨ ਗਏ ਮੂਹਰਲੇ ਵੱਡੇ ਸ਼ੀਸ਼ੇ ਫਰੰਟ, ਕਿਸੇ ਗੱਡੀ ਦਾ ਦੋ ਦੋ ਭੰਨ ਗਏ, ਕਿਸੇ ਦਾ ਇੱਕ ਭੰਨ ਗਈ।
ਮੰਗ ਕੀ ਕਰਦੇ?
ਮੰਗ ਜੀ ਸਾਡਾ ਇਨਸਾਫ ਹੋਣਾ ਚਾਹੀਦਾ ਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਵੀਰੇ ਮਿੰਟੂ ਆ ਜੀ।
ਕੀ ਕਹਿਣਾ ਚਾਹੁੰਦੇ?
ਕਹਿਣਾ ਇਹੀ ਚਾਹੁੰਦੇ ਆ ਜੀ, ਜਦੋਂ ਅਸੀਂ ਮਨ ਸਪੈਸ਼ਲ ਭਰਨ ਵਾਸਤੇ ਆਏ ਤੇ ਜੀ, ਸਾਰੇ ਬੰਦੇ ਤਕਰੀਬਨ ਸੁੱਤੇ ਪਏ ਤੇ ਉਹਨਾਂ ਨੇ ਅਟੈਕ ਕਰਿਆ, ਮੂੰਹ ਬੰਨੇ ਹੋਏ ਤੇ। ਠੀਕ ਹੈ ਜੀ, ਕੁਛ ਬੰਦੇ ਸਾਡੇ ਗੱਡੀ ਛੱਡ ਕੇ ਵੀ ਭੱਜੇ ਨੇ ਆਪਣੀ ਜਾਨ ਬਚਾਉਣ ਦੇ ਲਈ, ਕੁਛ ਗੱਡੀਆਂ ਲੈ ਕੇ ਵੀ ਭੱਜੇ ਨੇ ਜੀ। ਉਹਨਾਂ ਨੂੰ ਹੁਣ ਅਸੀਂ ਇਕੱਠੇ ਕਰਿਆ, ਸਾਡੇ 5-6 ਬੰਦਿਆਂ ਦੇ ਸੱਟਾਂ ਬਹੁਤ ਮਾਰੀਆਂ ਨੇ ਜੀ। ਕੁਛ ਤਾਂ ਮਨ ਤੁਹਾਨੂੰ ਦੱਸ ਕੇ ਹਟੇ ਨੇ, ਮਨਦੀਪ ਸਿੰਘ ਦੇ ਵੀ ਢੂਹੀ 'ਤੇ ਲੱਗੇ ਨੇ, ਕੁਛ ਬੰਦਾ ਸਾਡਾ ਹੀ ਦਾਖਲ ਵੀ ਕਰੇ ਹੋਏ ਨੇ। ਸਾਨੂੰ ਮੰਗ ਇਹੀ ਆਈ ਵੀ ਸਾਡਾ ਇਨਸਾਫ ਹੋਣਾ ਚਾਹੀਦਾ। ਕੁਛ ਲੋਕ ਇਹੋ ਜਿਹਾ ਫੋਨ 'ਤੇ ਕਰਦੇ ਵੀ ਤੀ, ਫੋਨ ਕਰਕੇ ਵੀ ਅਸੀਂ ਜੀ ਉੱਚੀ ਉੱਚੀ ਰੌਲਾ ਪਾਉਂਦੇ ਤੇ ਵੀ ਦਬਲ ਤੇ ਭਜਾ ਤੇ ਡਰੇ ਡੁਰੇ ਕੋਈ ਨਹੀਂ, ਸਾਡੇ ਪਿੱਛੇ ਉਰੇ ਤੱਕਰ ਆਏ ਨੇ ਜੀ ਉਹ ਸਹਿਣੇ ਤੱਕਰ। ਇੱਥੋਂ ਅਸੀਂ ਉਹਨੂੰ ਫੇਰ ਵੀ ਗੱਡੀ ਦੀ ਆਪਦੀ ਸਾਈਡ ਦਬਾਈ ਤਾਂ ਉਹ ਪਿੱਛੇ ਹਟੇ ਥੋੜ੍ਹਾ ਜਿਹਾ, ਤਾਂ ਆਪਣੀਆਂ ਅਸੀਂ ਗੱਡੀਆਂ ਲੈ ਕੇ ਉਰੇ ਪਹੁੰਚੇ ਹਾਂ ਜੀ। ਸਾਡੇ ਉਰੇ ਤੱਕਰ ਉਹਨਾਂ ਨੇ ਗੱਡੀਆਂ ਦੀ ਫੇਰ ਵੀ ਤੋੜ ਭੰਨ ਕਰੀ ਆ ਜੀ। ਆਪਣੇ ਦੇਖ ਲਓ ਦਾਣਾ ਮੰਡੀ ਤੋਂ ਲੈ ਕੇ ਆਪਣਾ ਉਰੇ ਤੱਕ 10-12 ਕਿੱਲੋ ਪੈ ਹੀ ਜਾਂਦਾ ਇਹ ਮੇਰੇ ਹਿਸਾਬ ਨਾਲ ਜੀ। ਇੱਥੇ ਤੱਕ ਸਾਡੇ ਨਾਲ ਉਹਨਾਂ ਦੀ ਗੱਡੀ ਤੀ। ਮੰਗ ਜੀ ਸਾਡਾ ਇਨਸਾਫ ਹੋਣਾ ਚਾਹੀਦਾ, ਜਿਹੜਾ ਸਾਡਾ ਨਫਾ ਨੁਕਸਾਨ ਕਰਿਆ ਉਹਦਾ 16-17 ਗੱਡੀਆਂ ਦਾ ਨੁਕਸਾਨ ਕਰਤਾ ਜੀ।
ਇਹਦੇ 'ਚ ਜਿਹੜਾ ਵੀ ਅੱਜ ਭਦੌੜ ਪੰਜਾਬ ਵੇਅਰ ਹਾਊਸ ਦੀ ਸਪੈਸ਼ਲ ਸੀਗੀ, ਜਿੱਥੇ ਟਰੱਕ ਡਰਾਈਵਰਾਂ ਦਾ ਆਪਸ 'ਚ ਝਗੜਾ ਹੋਇਆ, ਜਿਹਦੇ 'ਚ ਦੋਨੇ ਪਾਰਟੀਆਂ ਵੱਲੋਂ ਦੇ ਦੋ ਦੋ ਬੰਦੇ ਜਿਹੜੇ ਆ ਉਹ ਐਡਮਿਟ ਨੇ। ਉਹਨਾਂ ਦੇ ਸਟੇਟਮੈਂਟ ਲੈ ਕੇ ਐਜ਼ ਪਰ ਲਾਅ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ। ਇਸ ਟਾਈਮ ਮਾਹੌਲ ਸ਼ਾਂਤ ਹੈ ਜੀ।